ਬਹੁਤ ਵਧੀਆ ਲੱਗ ਰਿਹਾ ਹੈ। ਸਾਨੂੰ ਵੋਟ ਪਾਉਣਾ ਚਾਹੀਦਾ ਆਪਣੀ ਦੇਸ਼ ਦੀ ਤਰੱਕੀ ਲਈ। ਸਭ ਤੋਂ ਪਹਿਲੇ ਨਸ਼ਿਆਂ ਲਈ ਤੇ ਦੂਜੀ ਗਰੀਬੀ ਲਈ। ਇਹ ਸਭ ਤੋਂ ਵੱਡਾ ਇਸ ਵਾਰੀ ਕਾਰਨ ਹੈ ਜਿਹੜਾ ਦੇਸ਼ ਸਾਡੀ ਤਰੱਕੀ ਨਹੀਂ ਕਰ ਪਾ ਰਿਹਾ।
ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਬੂਥਾਂ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ। ਤਾਂ ਇਸ ਵਕਤ ਅਸੀਂ ਸਾਊਥ ਹਲਕੇ ਦੇ ਵਿੱਚ ਮੌਜੂਦ ਹਾਂ। ਤਾਂ ਅੱਜ ਗੁਰੂ ਨਗਰੀ ਦੇ ਜਿਹੜੇ ਲੋਕ ਨੇ, ਉਹਨਾਂ ਵੱਲੋਂ ਵੱਧ ਚੜ੍ਹ ਕੇ ਜਿਹੜੀ VOTING ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਅ, ਜਿਨ੍ਹਾਂ ਵੱਲੋਂ ਪਹਿਲੀ ਵਾਰ ਵੋਟ ਕੀਤੀ ਗਈ ਹੈ, ਤਾਂ ਸਾਡੇ ਨਾਲ ਉਹ ਵੀ ਜੋ ਇੱਥੇ ਲੋਕ ਮੌਜੂਦ ਹੈਗੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਅ, ਕਿਵੇਂ ਵੇਖਦੇ ਹੋ ਜੀ ਤੁਸੀਂ, ਅੱਜ ਫਸਟ ਟਾਈਮ ਵੋਟ ਕੀਤੀ ਆ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। ਸਾਨੂੰ ਵੋਟ ਪਾਉਣਾ ਚਾਹੀਦਾ ਆਪਣੀ ਦੇਸ਼ ਦੀ ਤਰੱਕੀ ਲਈ। ਸਾਨੂੰ ਸਾਡੇ ਵੋਟ ਦਾ ਚੰਗਾ ਇਸਤੇਮਾਲ ਕਰਨਾ ਚਾਹੀਦਾ।
ਕਿਵੇਂ ਵੇਖਦੇ ਹੋ ਗੁਰੂ ਨਗਰੀ ਦੇ ਵਿੱਚ ਕੀ ਕੁਝ ਖਾਸ ਅ, ਜੋ ਡਿਵੈਲਪਮੈਂਟ ਹੋਣ ਵਾਲੀ ਹੈਗੀ ਆ, ਜਾਂ ਤੁਹਾਨੂੰ ਕੀ ਕੁਝ ਲੱਗਦਾ ਕਿ ਗੁਰੂ ਨਗਰੀ 'ਚ ਕੁਝ ਇਹੋ ਜਿਹਾ ਵਧੀਆ ਕਰਨ ਲੀਡਰ ਜਿਹੜੇ ਵੀ ਬਣਨ, ਤੁਹਾਨੂੰ ਕੀ ਲੱਗਦਾ?
ਸਭ ਤੋਂ ਪਹਿਲੇ ਨਸ਼ਿਆਂ ਲਈ ਤੇ ਦੂਜੀ ਗਰੀਬੀ ਲਈ। ਇਹ ਸਭ ਤੋਂ ਵੱਡਾ ਇਸ ਵਾਰੀ ਕਾਰਨ ਹੈ ਜਿਹੜਾ ਦੇਸ਼ ਸਾਡੀ ਤਰੱਕੀ ਨਹੀਂ ਕਰ ਪਾ ਰਿਹਾ। ਬਸ ਇਹੀ ਮੈਂ ਕਹਿਣਾ ਚਾਹਾਂਗੀ ਸਾਨੂੰ।
ਮਤਲਬ ਲੱਗਦਾ ਕਿ ਨਸ਼ੇ ਤੇ ਨਾਲ ਗਰੀਬੀ ਵਾਸਤੇ ਖਾਸ ਧਿਆਨ ਦੇਣਾ ਚਾਹੀਦਾ?
ਜੀ, ਕਿਉਂਕਿ ਨਸ਼ੇ ਨਾਲ ਕਾਫੀ ਪਰਿਵਾਰਾਂ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਤੇ ਗਰੀਬੀ ਕਰਕੇ ਸਾਡਾ ਦੇਸ਼ ਨਹੀਂ ਅੱਗੇ ਵੱਧ ਪਾ ਰਿਹਾ।
ਜਿਹੜੇ ਯੂਥ ਹੋਰ ਵੀ ਹੈਗੇ ਨੇ ਜਿਹੜੇ ਇਸ ਦਿਨ ਨੂੰ ਲੈ ਕੇ ਕਹਿੰਦੇ ਆ ਕਿ ਅਸੀਂ ਬਸ ਇੱਕ ਹੌਲੀਡੇ ਆ, ਛੁੱਟੀ ਆ, ਘਰ ਬਵਾਂਗੇ ਜਾਂ ਕਿਤੇ ਘੁੰਮਣ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਵੀ ਆਏ ਹੋ ਵੋਟ ਪਾਉਣ ਵਾਸਤੇ, ਕਿਵੇਂ ਵੇਖਦੇ ਹੋ?
आज के टाइम पे तो हमें वोट डालनी चाहिए। हमें अपने देश की तरक्की पहले सोचनी चाहिए, अपना फ्यूचर देखना चाहिए कि आगे आने वाले टाइम में क्या आएगा। सबसे पहले तो वोट ही, I think.
ਤਾਂ ਕਿਵੇਂ ਲੱਗ ਰਿਹਾ ਤੁ- ਤੁਹਾਨੂੰ ਵੀ ਕਿ ਜਦੋਂ ਅੱਜ ਅ, ਬੱਚੀ ਵੋਟ ਪਾਉਣ ਆਈ ਆ ਤਾਂ ਤੁਸੀਂ ਵੀ ਇੱਥੇ ਹੋ, ਤਾਂ ਅ, ਕਿਵੇਂ ਵੇਖਦੇ ਹੋ ਕਿ ਅ, ਜੇਕਰ ਅਸੀਂ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਚੀਜ਼ਾਂ ਦੀ ਘਾਟ ਤੁਹਾਨੂੰ ਲੱਗਦੀ ਹੈ ਕਿ ਉਹ ਪੂਰੀ ਹੋਣੀ ਚਾਹੀਦੀ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜਾ ਕੋਈ ਵਧੀਆ ਲੀਡਰ ਮਿਲ ਸਕੇ?
ਸਾਨੂੰ ਲੀਡਰ ਬਹੁਤ ਅੱਛਾ ਮਿਲਣਾ ਚਾਹੀਦਾ। ਸਾਨੂੰ ਵੋਟ ਪਾ ਕੇ ਸਾਨੂੰ ਇਹ ਬਹੁਤ ਹੀ ਅੱਛਾ ਲੱਗਿਆ, ਲੇਕਿਨ ਸਾਡੇ ਦੇਸ਼ ਦੀ ਤਰੱਕੀ ਵੀ ਹੋਣੀ ਚਾਹੀਦੀ ਹੈ। ਇਸ ਕਰਕੇ ਸਾਨੂੰ ਦੇਸ਼ ਦਾ ਨੇਤਾ ਅੱਛਾ ਹੀ ਮਿਲਣਾ ਚਾਹੀਦਾ।
ਤਾਂ ਕਿਵੇਂ ਵੇਖਦੇ ਹੋ ਜੀ, ਤੁਸੀਂ ਵੀ ਅੱਜ ਇੱਥੇ ਮੌਜੂਦ ਹੋ?
ਮੈਂ ਬੀਐਲਓ ਤਰਲੋਚਨ ਸਿੰਘ। ਮੈਂ ਇਹਨਾਂ ਦੀ ਬੇਟੀ ਦੀ ਵੋਟ ਬਣਾਈ ਹੈ। ਵੋਟ ਬਣਾ ਕੇ ਪਹਿਲੀ ਵਾਰੀ ਹੱਕ ਹੈ ਇਹਦਾ ਵੋਟ ਪਾਉਣ ਦਾ। ਇਹਨੇ ਵੋਟ ਦਾ ਆਪਣੀ ਦਾ ਹੱਕ ਹੈ ਇਸਤੇਮਾਲ ਕੀਤਾ।
ਤਾਂ ਅੱਜ ਸੁੱਖ ਸਹੂਲਤਾਂ ਦੀ ਗੱਲ ਕਰ ਲਈਏ ਤਾਂ ਪ੍ਰਸ਼ਾਸਨ ਵੱਲੋਂ ਹਰ ਇੱਕ ਦੀ ਚੀਜ਼ ਦਾ ਧਿਆਨ ਦਿੱਤਾ ਜਾ ਰਿਹਾ, ਤਾਂ ਇੱਥੇ ਵੀ ਹਰ ਇੱਕ ਚੀਜ਼ ਨੂੰ ਲੈ ਕੇ ਸੁੱਖ ਸਹੂਲਤ ਸਾਰੀ ਪੂਰੀ ਦਿੱਤੀ ਜਾ ਰਹੀ ਹੈ?
ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਜੀ ਇਹਨਾਂ ਨੂੰ। ਪਾਣੀ ਦੇ ਨਾਲ ਪਾਣੀ ਦਿੱਤਾ ਵਾ ਠੰਡਾ, ਤੇ ਖਾਣਾ ਵੀ ਇਹਨਾਂ ਨੂੰ ਦਿੱਤਾ ਵਾ, ਤੇ ਦੂਜਾ ਸਰਬਤ ਦਾ ਪ੍ਰਬੰਧ ਕੀਤਾ ਵਾ, ਉਹ ਵੀ ਦਿੱਤਾ ਇਹਨਾਂ ਨੂੰ। ਟੈਂਟ ਦਾ ਕੀਤਾ ਸਾਰਾ ਪ੍ਰਬੰਧ ਆ, ਉਹ ਸਾਰਾ ਪ੍ਰਬੰਧ ਕਰਕੇ ਤੇ ਕੋਈ ਵੋਟਰ ਨੂੰ ਵੀ ਸਹੂਲਤਾਂ ਪੂਰੀਆਂ ਦੇਣ ਡਏ ਆ।
ਹੁਣ ਤੱਕ ਕਿੰਨੇ ਪਰਸੈਂਟ ਇਸ ਬੂਥ ਦੇ ਉੱਤੇ ਵੋਟਰਸ ਆ ਚੁੱਕੇ ਨੇ, ਕਿੰਨੇ ਪਰਸੈਂਟ VOTING ਜਿਹੜੀ ਇੱਥੇ ਹੋ ਚੁੱਕੀ?
ਵੋਟਰ ਅਜੇ ਦਸ ਪਰਸੈਂਟ ਹੋਈ ਹੈ। ਹਾਂਜੀ, ਦਸ ਪਰਸੈਂਟ।
ਤੇ ਕਿੰਨੇ ਤੱਕ ਆਸ ਹੈਗੀ ਹੈ ਕਿ ਇਸ ਬੂਥ ਤੋਂ ਜਾਂ ਸਾਊਥ ਹਲਕੇ ਜਿਹੜੇ ਬੂਥ ਆਪਾਂ ਮੌਜੂਦ ਆ ਤੇ ਇੱਥੇ ਕਿੰਨੇ ਪਰਸੈਂਟ ਵੋਟ ਜਾ ਸਕਦੀ?
ਪੰਜਾਹ ਦੇ ਲਾਗੇ ਬੰਨੇ ਚੱਲ ਜੂਗੀ। ਹਾਂਜੀ ਹਾਂਜੀ, ਡੇ ਆ ਲਿਖ ਕੇ ਆਉਣ ਡੇ ਆ।
ਥ੍ਰੀ ਵੀਲਰ ਲੱਗੇ ਆ, ਸਾਰੇ ਲੱਗੇ ਆ, ਆਪੋ ਆਪਣਾ ਜਿਹੜੇ ਹੈਗੇ ਆ ਉਹ ਲੈ ਕੇ ਆਉਣ ਡੇ ਆਪਣੇ ਵੋਟਰ।
ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਅਸੀਂ ਅੱਜ ਗੁਰੂ ਨਗਰੀ ਦੇ ਸਾਊਥ ਹਲਕੇ ਦੇ ਵਿੱਚ ਮੌਜੂਦ ਹੈਗੇ ਆ, ਤਾਂ ਸਾਡੇ ਨਾਲ ਕੁਝ ਹੋਰ ਵੀ ਲੋਕ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਕਿਵੇਂ ਵੇਖਦੇ ਹੋ ਜੀ ਅੱਜ ਜਿੱਦਾਂ ਕਿ ਇਹ ਬੱਚੀ ਨੇ ਫਸਟ ਟਾਈਮ ਵੋਟ ਕੀਤੀ ਆ, ਤੁਸੀਂ ਵੀ ਵੋਟ ਪਾਉਣ ਆਏ ਹੋ, ਕਿਵੇਂ ਦਾ ਲੀਡਰ ਸਮਝਦੇ ਹੋ ਕਿ ਗੁਰੂ ਨਗਰੀ ਨੂੰ ਮਿਲਣਾ ਚਾਹੀਦਾ ਕਿ ਗੁਰੂ ਨਗਰੀ ਦੀ ਤਰੱਕੀ ਹੋ ਸਕੇ?
ਸਰ, ਮੈਂ ਸਭ ਤੋਂ ਪਹਿਲੇ ਇੱਕ ਗੱਲ ਕਵਾਂਗਾ, ਜਿਸ ਤਰ੍ਹਾਂ ਅਸੀਂ ਕੰਨਿਆ ਦਾਨ ਕਰਦੇ ਹਾਂ ਜਾਂ ਰਕਤਦਾਨ ਕਰਦੇ ਹਾਂ, ਐਸਾ ਮਤਦਾਨ ਵੀ ਇੱਕ ਬਹੁਤ ਜ਼ਰੂਰੀ ਚੀਜ਼ ਹੈ। ਉਹ ਇਸ ਕਰਕੇ ਜ਼ਰੂਰੀ ਹੈ ਕਿ ਦੇਸ਼ ਵਾਸਤੇ ਸਾਨੂੰ ਜਨਤਾ ਨੂੰ ਹੀ ਸੋਚਣਾ ਪੈਣਾ ਕਿ ਕਿਹੜਾ ਸਹੀ ਹੈ। ਵੋਟ ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਕੋਈ ਮਤਲਬ ਨਹੀਂ, ਪਰ ਆਪਣੇ ਵੋਟ ਦਾ ਸਹੀ ਇਸਤੇਮਾਲ ਜ਼ਰੂਰ ਕਰੋ। ਇਹ ਨਹੀਂ ਕਿ ਤੁਸੀਂ ਘਰ ਬਹਿ ਕੇ ਸੋ ਜਾਓ, ਬੈਠੇ ਰਹੋ, ਅੱਜ ਛੁੱਟੀ ਹੈ ਇੰਜੋਏ ਕਰੀ, ਉਹ ਨਹੀਂ। ਜਿਸ ਤਰ੍ਹਾਂ ਅਸੀਂ ਰਕਤਦਾਨ ਕਰਦੇ ਹਾਂ, ਉਹ ਵੀ ਅਸੀਂ ਕਰਦੇ ਹਾਂ ਕਿਸੇ ਦੀ ਭਲਾਈ ਵਾਸਤੇ, ਇਹ ਵੀ ਆਪਣੇ ਦੇਸ਼ ਦੀ ਭਲਾਈ ਵਾਸਤੇ ਮਤਦਾਨ ਬਹੁਤ ਜ਼ਰੂਰੀ ਹੈ। ਔਰ ਮੈਨੂੰ ਤਾਂ ਖੁਸ਼ੀ ਹੈ ਕਿ ਮੇਰੀ ਬੇਟੀ ਨੇ ਵੋਟ ਪਾਇਆ ਤੇ ਇਸ ਕਰਕੇ ਤੇ ਮੈਂ ਤੇ ਕਹਾਂਗਾ amritsar 'ਚ ਹਾਲੇ ਬਹੁਤ ਕੰਮ ਹੋਣ ਵਾਲੇ ਆ। ਸਭ ਤੋਂ ਮੇਨ ਤੇ ਪ੍ਰੋਬਲਮ ਇੱਥੇ ਕਿ ਪੰਜਾਬ 'ਚ ਕਹ ਲਓ ਨਸ਼ਾ ਹੀ ਬਹੁਤ ਹੈ, ਜਿਹੜੀ ਅੱਜ ਕੱਲ੍ਹ ਦੀ ਨਈ ਜਨਰੇਸ਼ਨ ਨਸ਼ਿਆਂ 'ਚ ਡੁੱਬੀ ਹੋਈ ਹੈ। ਨੰਬਰ ਦੋ, amritsar ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਕੰਮ ਹੋਣ ਵਾਲੇ ਆ, ਕਿਉਂਕਿ ਮੇਨ ਵਰਲਡ ਦੇ ਵਿੱਚ ਨੰਬਰ ਸਾਡੀ ਗੁਰੂ ਦੀ ਨਗਰੀ ਜਿਹੜੀ ਹੈ ਬਹੁਤ ਹੀ ਹੈ, ਟੂਰਿਸਟ ਬਾਹਰੋਂ ਬਹੁਤ ਆਉਂਦਾ ਹੈ। ਇੱਥੋਂ ਦੀ ਡਿਵੈਲਪਮੈਂਟ ਤੇ ਮੇਨ ਖਾਸ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਤੀਰਥਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਉਸ ਤਰ੍ਹਾਂ amritsar ਦੀ ਡਿਵੈਲਪਮੈਂਟ ਬਹੁਤ ਹੋਣੀ ਚਾਹੀਦੀ ਹੈ। ਕੁਝ ਕੰਮ ਹੋਇਆ ਪਰ ਪੂਰਾ ਨਹੀਂ ਹੋਇਆ ਸਹੀ ਤਰੀਕੇ, ਉਹ ਹੋਣਾ ਚਾਹੀਦਾ। ਜਿਹੜੇ ਵੀ ਅੱਗੇ ਸਰਕਾਰ ਆਵੇ, ਮੈਂ ਉਹਦੇ ਅੱਗੇ ਬੇਨਤੀ ਇਹੀ ਕਰਾਂਗਾ ਕਿ amritsar ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੇ ਪਹੁੰਚੇ ਜਿਨ੍ਹਾਂ ਵੱਲੋਂ ਵੋਟ ਪਾਈ ਗਈ ਹੈ, ਤਾਂ ਫਸਟ ਟਾਈਮ ਵੋਟ ਪਾਉਣ ਵਾਲੇ ਜਿਹੜੇ ਬੱਚੇ ਨੇ ਉਹ ਵੀ ਅੱਜ ਇੱਥੇ ਪਹੁੰਚੇ ਨੇ, ਯੂਥ ਜਿਹੜਾ ਇੱਥੇ ਪਹੁੰਚਿਆ। ਤਾਂ ਹੁਣ ਕਿਤੇ ਨਾ ਕਿਤੇ ਗੁਰੂ ਨਗਰੀ ਦੇ ਵਿੱਚ, ਕਿਉਂਕਿ ਹਾਲੇ ਤੱਕ ਦੀ ਜੇ ਗੱਲ ਕਰ ਲਈਏ ਤਾਂ ਸਾਊਥ ਹਲਕੇ ਜਿਸ ਬੂਥ ਤੇ ਆਪਾਂ ਮੌਜੂਦ ਆ, ਇੱਥੇ ਦਸ ਪਰਸੈਂਟ ਜ਼ਰੂਰ VOTING ਹਾਲੇ ਤੱਕ ਹੋਈ ਹੈ, ਤਾਂ ਪੰਜਾਹ ਸੱਠ ਪਰਸੈਂਟ ਦੇ ਕਰੀਬ ਇੱਥੋਂ ਦੀ ਜਿਹੜੀ VOTING ਆ ਜਾਣ ਦੀ ਆਸ ਜੋ ਆ ਲਗਾਈ ਜਾ ਰਹੀ ਹੈ, ਕਿਉਂਕਿ ਗਰਮੀ ਦਾ ਕਹਿਰ ਵੀ ਬਹੁਤ ਹੈ। ਤਾਂ ਉੱਥੇ ਹੀ ਸੁੱਖ ਸਹੂਲਤ ਵਾਸਤੇ ਜੋ ਹੈ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਪੁਖਤਾ ਇੰਤਜ਼ਾਮ ਜਿਹੜੇ ਅੱਜ ਇੱਥੇ ਕੀਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ।